ਬਹੁਤ ਵਾਰ ਮੇਰੇ ਮਰੀਜ਼ ਜਦੋਂ ਉਹਨਾਂ ਦੇ ਥਾਇਰਾਇਡ ਦਾ ਟੈਸਟ ਕਰਵਾਈਏ ਔਰ ਰਿਪੋਰਟ ਠੀਕ ਆਵੇ, ਤੇ ਉਹ ਕਹਿੰਦੇ ਕਿ ਦਵਾਈ ਬੰਦ ਕਰ ਦਈਏ ਜਾਂ ਦਵਾਈ ਘਟਾ ਦਈਏ, ਜਾਂ ਬਲੱਡ ਪ੍ਰੈਸ਼ਰ ਦੇ ਮਰੀਜ਼ ਇਹ ਪੁੱਛਦੇ ਨੇ ਕਿ ਜੇ ਬਲੱਡ ਪ੍ਰੈਸ਼ਰ ਠੀਕ ਆਵੇ ਤੇ ਤਾਂ ਵੀ ਦਵਾਈ ਖਾਂਦੇ ਰਹਿਣਾ ਵੈ। ਸ਼ੂਗਰ ਦੇ ਮਰੀਜ਼ ਪੁੱਛਦੇ ਨੇ ਕਿ ਵੀ ਹੁਣ ਤਾਂ ਸਾਡੀ ਸ਼ੂਗਰ ਠੀਕ ਆ ਗਈ ਹੈ ਤੇ ਹੁਣ ਦਵਾਈ ਘਟਾ ਨਾ ਦਈਏ। ਤੋ ਇਹਨਾਂ ਸਭ ਸਵਾਲਾਂ ਦਾ ਮੈਂ ਜਵਾਬ ਦਿਆਂਗਾ ਕਿ ਮੰਨ ਲਓ ਮੇਰਾ ਵਜ਼ਨ ਅੱਸੀ ਕਿਲੋ ਹੈ ਔਰ ਮੈਂ ਸਮਝਦਾ ਕਿ ਇਹ ਵਜ਼ਨ ਜ਼ਿਆਦਾ ਹੈ, ਔਰ ਮੈਂ ਜੇ ਇੱਕ ਟਾਈਮ ਤੇ ਮੈਂ ਦੋ ਰੋਟੀਆਂ ਖਾਣਾ, ਦੋ ਰੋਟੀਆਂ ਸਵੇਰੇ, ਦੋ ਰੋਟੀਆਂ ਦੁਪਹਿਰ, ਦੋ ਰੋਟੀਆਂ ਰਾਤ ਨੂੰ, ਤੇ ਮੈਂ ਘਟਾ ਕੇ ਉਹਨੂੰ ਇੱਕ ਰੋਟੀ ਸਵੇਰੇ, ਇੱਕ ਰੋਟੀ ਦੁਪਹਿਰ ਤੇ ਇੱਕ ਰੋਟੀ ਰਾਤ ਕਰ ਲਿਆ। ਦੋ ਤਿੰਨ ਮਹੀਨਿਆਂ ਬਾਅਦ ਮੇਰਾ ਵਜ਼ਨ ਘਟ ਕੇ ਪਝੱਤਰ ਕਿਲੋ ਹੋ ਗਿਆ ਔਰ ਉਸ ਤੋਂ ਬਾਅਦ ਅਗਲੇ ਦੋ ਤਿੰਨ ਮਹੀਨੇ ਦੇਖਿਆ ਕਿ ਬਈ ਉਹ ਇੱਥੇ ਹੀ ਟਿਕਿਆ ਰਿਹਾ ਪਝੱਤਰ ਕਿਲੋ। ਤੇ ਮੈਂ ਸੋਚਾਂ ਕਿ ਹੁਣ ਤਾਂ ਮੇਰਾ ਵਜ਼ਨ ਠੀਕ ਆ ਗਿਆ ਵੈ ਤੇ ਮੈਂ ਦੁਬਾਰਾ ਤੋਂ ਹੁਣ ਦੋ ਦੋ ਰੋਟੀਆਂ ਕਰ ਦਿਆਂ, ਤੇ ਐਸਾ ਨਹੀਂ ਹੈ। ਜੇ ਮੈਂ ਰੋਟੀ ਵਧਾਵਾਂਗਾ ਤੇ ਵਜ਼ਨ ਫੇਰ ਤੋਂ ਵੱਧ ਜਾਏਗਾ। ਇਹ ਲਗਾਤਾਰ ਤਪੱਸਿਆ ਹੈ। ਸ਼ੂਗਰ, ਬਲੱਡ ਪ੍ਰੈਸ਼ਰ, ਥਾਇਰਾਇਡ, ਇਹ ਬਿਮਾਰੀਆਂ ਕੋਈ ਜ਼ੁਕਾਮ, ਗਲਾ ਖਰਾਬ ਜਾਂ ਬੁਖਾਰ ਨਹੀਂ ਹੈ। ਇਹ ਬਿਮਾਰੀਆਂ ਦੀ ਦੇਖਭਾਲ, ਇਹਨਾਂ ਦੀ ਦਵਾਈ, ਇਹਨਾਂ ਦਾ ਪਰਹੇਜ਼, ਸ਼ੂਗਰ ਠੀਕ ਵੀ ਹੋਵੇ ਜਾਂ ਬੀਪੀ ਠੀਕ ਵੀ ਹੋਵੇ ਜਾਂ ਥਾਇਰਾਇਡ ਠੀਕ ਵੀ ਹੋਵੇ ਤਾਂ ਵੀ ਚੱਲਣਾ ਹੁੰਦਾ ਹੈ। ਰਿਪੋਰਟ ਠੀਕ ਆਉਣ ਤੇ ਦਵਾਈ ਬੰਦ ਨਹੀਂ ਕਰਨੀ ਜਾਂ ਦਵਾਈ ਘਟਾਉਣੀ ਨਹੀਂ।